ਹੋਕਾ ਦਿੱਤਾ ਜ਼ੁਲਮਾਂ ਦਾ ਤੱਤੀਆਂ ਹਵਾਵਾਂ ਨੇ ਗੋਦੀਆਂ, ਹੋਕਾ ਦਿੱਤਾ ਜ਼ੁਲਮਾਂ ਦਾ ਤੱਤੀਆਂ ਹਵਾਵਾਂ ਨੇ ਗੋਦੀਆਂ 'ਚ ਧਰ ਕੇ। ਸੂਰਜ ਨੂੰ ਸੇਕ ਲੱਗਾ, ਪਾਣੀ ਤਾਈਂ ਪਿਆਸ ਗਈ, ਧਰਮ ਜਿਉਂਦਾ ਰਹਿ ਜਾਊ, ਕਿਸੇ ਨੂੰ ਨਾ ਆਸ ਗਈ। ਸੂਰਜ ਨੂੰ ਸੇਕ ਲੱਗਾ, ਪਾਣੀ ਤਾਈਂ
ਤੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਹਰ ਸਾਲ ਸ਼ਹੀਦ ਮੋਤੀ ਰਾਮ ਮਹਿਰਾ ਵੱਲੋਂ ਲੰਗਰ ਲਗਾਇਆ ਜਾਂਦਾ ਵਾ।
ਕਿੰਨੇ ਸਾਲ ਲਗਾ ਰਹੇ ਹੋ?
ਬਾਈ, ਵੀਹ ਸਾਲ, ਵੀਹ ਸਾਲ ਹੋ ਗਏ ਘੱਟੋ ਘੱਟ ਲੱਗਦਿਆਂ ਨੂੰ। ਤੇ ਬਾਬਾ ਜੀ, ਜਨਮ ਦਿਹਾੜੇ ਤੇ ਵੀ ਲੱਗਦਾ ਗੁਰੂ ਅਰਜਨ ਦੇਵ ਪਾਤਸ਼ਾਹ ਦੇ, ਸ਼ਹੀਦੀ ਦਿਹਾੜੇ ਜੋੜ ਮੇਲੇ ਤੇ ਵੀ ਛਬੀਲ ਦਾ ਲੰਗਰ ਲਾਇਆ ਜਾਂਦਾ ਵਾ, ਤੇ ਦਸੰਬਰ ਵਿੱਚ ਦੁੱਧ ਦਾ ਲੰਗਰ ਵੀ ਲਾਇਆ ਜਾਂਦਾ ਸਾਹਿਬਜ਼ਾਦੇ ਛੋਟੇ ਦੇ।
ਆਪਣਾ ਜ਼ਿਲ੍ਹਾ ਕਿਹੜਾ?
ਆਪਣਾ ਜ਼ਿਲ੍ਹਾ ਤਰਨਤਾਰਨ ਜੀ।
ਤਰਨਤਾਰਨ ਤੋਂ।
ਹਾਂਜੀ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਮੈਸੇਜ ਇਹੋ ਹੀ ਹੈ ਕਿ ਸਿੱਖ ਧਰਮ ਨਾਲ ਵੱਧ ਤੋਂ ਵੱਧ ਬੰਦੇ ਜੁੜਨ, ਕੇਸ ਰੱਖਣ, ਕੇਸਾਧਾਰੀ ਹੋਣ, ਅੰਮ੍ਰਿਤ ਦੇ ਸਿੰਘ ਸੱਜਣ, ਨਸ਼ਿਆਂ ਨੂੰ ਛੱਡਣ, ਨਸ਼ਿਆਂ ਤੋਂ ਦੂਰ ਭੱਜਣ, ਗੁਰੂ ਘਰ ਨੂੰ ਆਉਣ, ਬਾਣੀ ਪੜ੍ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਜਿਹੜਾ ਅੱਜ ਲੰਗਰ ਪ੍ਰਸ਼ਾਦਾ ਲਗਾਇਆ ਗਿਆ, ਇਹ ਕਿਹੜੀ ਜਗ੍ਹਾ ਹੈ ਤੇ ਕਿਹੜੀ ਸੁਸਾਇਟੀ ਵੱਲੋਂ ਲਗਾਇਆ ਗਿਆ?
ਇਹ ਹੈਗੀ ਜੀ ਸਰਾਂ ਲਾਗੇ, ਸਰਾਂ ਲਾਗੇ ਹੀ ਲਗਾਉਂਦੇ ਆ, ਸ਼ਹੀਦ ਬਾਬਾ ਮੋਤੀ ਰਾਮ ਮਹਿਰੇ ਵੱਲੋਂ, ਉਹਨਾਂ ਦੀ ਸੁਸਾਇਟੀ ਵੱਲੋਂ ਚੱਲਦਾ ਲੰਗਰ ਇਹ, ਤੇ ਇਹ ਕਾਫੀ ਚਿਰ ਤੋਂ ਚੱਲ ਰਿਹਾ ਵੀ।
ਤੇ ਅੱਜ ਕੀ ਕੀ ਲੰਗਰ ਚ ਬਣਾਇਆ?
ਅ- ਅਸੀਂ ਉੱਥੇ ਕੜ੍ਹੀ ਚੌਲ ਬਣਾਏ ਆ, ਇਸ ਵੇਲੇ ਛਬੀਲ ਲਾਈ, ਮਿੱਠੇ ਪਾਣੀ ਦੀ ਛਬੀਲ ਲਾਈ ਆ ਤੇ ਹੋਰ ਪ੍ਰਦਰਸ਼ਨੀ ਲਾਈ ਆ। ਸਭ ਕੁਛ ਮਹਾਰਾਜ ਦੀ ਕਿਰਪਾ ਨਾਲ ਜੋ ਵੀ ਸਾਡੇ ਸਹਿਯੋਗ ਆ, ਇਹ ਸਾਰੇ ਸੰਗਤਾਂ ਨਾਲ ਸਹਿਯੋਗ ਨਾਲ ਚੱਲਦਾ ਹੈ। ਵਾਹਿ- ਵਾਹਿਗੁਰੂ ਜੀ ਕੀ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹੋਣਾ ਚਾਹੀਦਾ।
ਬਸ ਸਰ, ਕੀ ਨਾਮ ਆਪਣਾ ਤੇ ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਤੁਹਾਡਾ ਦਾਸ ਹਰਜੀਤ ਸਿੰਘ ਜੀ। ਇਹ ਸਮੂਹ ਸਾਧ ਸੰਗਤ ਨੂੰ ਅਸੀਂ ਇਹੋ ਬੇਨਤੀ ਦੇਣਾ ਚਾਹੁੰਦੇ ਹਾਂ, ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਬੜੀ ਸਮੂਹ ਸਾਧ ਸੰਗਤ ਦੀ ਸਹਿਯੋਗ ਦੇ ਨਾਲ ਮਨਾ ਰਹੇ ਹਾਂ। ਸਰਦਾਰ ਸਾਡੇ ਕੁੱਕੂ ਭਾਜੀ, ਜਿਨ੍ਹਾਂ ਨੇ ਬੜੀ ਕਿਰਪਾ ਦੇ ਗੁਰੂ ਅਰਜਨ ਸਾਹਿਬ ਨੇ ਕਿਰਪਾ ਕੀਤੀ, ਜਿਨ੍ਹਾਂ ਨੇ ਆਪਣੇ ਲੰਗਰ ਕੜੀ ਚੌਲ ਦੇ ਲਗਾਏ ਆ, ਨਹੀਂ ਲੱਗੀ ਹੈਗੀ ਆ, ਠੀਕ ਆ। ਅਸੀਂ ਆਪਣੀ ਨੌਜਵਾਨ ਨੂੰ ਆਉਣ ਵਾਲੀ ਸਮੇਂ ਇਹ ਕਹਿੰਦੇ ਵੀ ਅੰਮ੍ਰਿਤ ਛਕੋ, ਗੁਰੂ ਦੇ ਨਾਲ ਜੁੜੋ ਤੇ ਚੜ੍ਹਦੀ ਕਲਾ ਵਿੱਚ ਰਹੋ। ਵਾਹ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆਪਣਾ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਂ ਜੀ ਅ, ਮਨਿੰਦਰ ਸਿੰਘ ਹੈ ਜੀ। ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਨੌਜਵਾਨ ਸੇਵਕ ਸਭਾ ਤਰਨਤਾਰਨ ਦਾ ਮੈਂਬਰ ਹਾਂ ਜੀ। ਅਸੀਂ ਹਰ ਸਾਲ ਗੁਰੂ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਤੇ ਲੰਗਰ ਦਾ ਗੁਰੂ ਪਾਤਸ਼ਾਹ ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਲੰਗਰ ਲਗਾਉਂਦੇ ਹਾਂ। ਅੱਜ ਹਾਂਜੀ, ਅਸੀਂ ਘੱਟ ਤੋਂ ਘੱਟ ਪੱਚੀ ਤੀਹ ਸਾਲ ਤੋਂ ਜੀ ਇਹ ਸੇਵਾ ਨਿਭਾ ਰਹੇ ਗੁਰੂ ਪਾਤਸ਼ਾਹ ਦੀ ਕਿਰਪਾ ਦਾ ਸਦਕਾ।
ਕਿੰਨੇ ਸਾਲ ਲਗਾ ਰਹੇ? ਕਿੰਨੇ ਸਾਲ ਲਗਾ ਰਹੇ ਲੰਗਰ?
ਅਤੇ ਅੱਜ ਅਸੀਂ ਕੜ੍ਹੀ ਚੌਲ ਦਾ ਲੰਗਰ ਲਗਾਇਆ ਵਾ, ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ, ਪ੍ਰਦਰਸ਼ਨੀ ਲਗਾਈ ਹੈ। ਇਹ ਜੋ ਵੀ ਸਭ ਕੁਝ ਸੇਵਾਵਾਂ ਚੱਲ ਰਹੀਆਂ, ਇਹ ਸਾਰੀਆਂ ਜੋ ਵੀ ਹੈਗਾ ਵਾ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਪਾਤਸ਼ਾਹ ਦੇ ਨਾਲ ਚੱਲ ਰਿਹਾ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦਾਸ ਕਵਲਜੀਤ ਸਿੰਘ ਜਿਹੜਾ ਕਿ ਗੁਰੂ ਅਰਜਨ ਵੱਲੋਂ ਸਭਾ ਸਟਾਰਟ ਹੋਈ, ਅੱਜ ਵੀ ਗੁਰੂ ਅਰਜਨ ਸਾਹਿਬ ਜੀ ਦੀ ਬਖਸ਼ਿਸ਼ ਦੁਆਰਾ ਬਹੁਤ ਹੀ ਉੱਚੀਆਂ ਲਾਂਘਾਂ ਨੂੰ ਛੂਹ ਰਹੀ ਹੈ ਸੇਵਾ ਦੇ ਵਿੱਚ। ਇਹਨਾਂ ਤੋਂ ਮਹਾਰਾਜ ਕਿਰਪਾ ਕਰਨ ਇਹ ਸੇਵਾ ਸਭਾ ਚੜ੍ਹਦੀਆਂ ਕਲਾ ਵਿੱਚ ਰਵੇ। ਆਉਣ ਵਾਲੀ ਜਨਰੇਸ਼ਨ ਨੂੰ ਇਹੋ ਹੀ ਹੈ ਕਿ ਗੁਰੂ ਸਾਹਿਬ ਦੇ ਚਰਨ ਪਾਏ ਹੋਏ ਪੂਰਿਆਂ ਤੇ ਚੱਲ ਕੇ ਆਪਾਂ ਗੁਰਸਿੱਖੀ ਨੂੰ ਵੱਧ ਤੋਂ ਵੱਧ ਪ੍ਰਚਲਿਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਮੋਤੀ ਪੁੰਨ ਕਮਾਏ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਸੰਗਤਾਂ ਮਨਾ ਰਹੀਆਂ ਨੇ ਅਤੇ ਜਿੰਨੀ ਵੀ ਸੰਗਤ ਇੱਥੇ ਆਈ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰ ਤੇ, ਤੁਹਾਨੂੰ ਪਤਾ ਹੀ ਹੈ ਕਿ ਹਰ ਸਾਲ ਲੰਗਰ ਦੀ ਸੇਵਾ ਕਰਦੇ ਨੇ ਸ਼ਹੀਦ ਮੋਤੀ ਰਾਮ ਮਹਿਰਾ ਜੀ ਦੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਪੁੱਤਰਾਂ ਨੂੰ ਦੁੱਧ ਦੀ ਸੇਵਾ ਕੀਤੀ ਸੀ ਉਸ ਸਮੇਂ ਤੇ। ਉਹੀ ਅੱਜ ਲਹਿਰ ਚੱਲਦੀ ਆ ਰਹੀ ਹੈ ਕਿ ਜੋ ਪੁਰਾਤਨ ਲੰਗਰ ਚੱਲ ਰਹੇ ਆ, ਛਬੀਲਾਂ ਚੱਲ ਰਹੀਆਂ ਵਾ, ਸ਼ਹੀਦੀ ਦਿਹਾੜੇ ਚੱਲ ਰਹੇ ਆ ਜਾਂ ਕੋਈ ਖੁਸ਼ੀ ਦੇ ਮੌਕੇ ਤੇ ਆਉਂਦੇ ਆ, ਤੇ ਸ਼ਹੀਦ ਮੋਤੀ ਰਾਮ ਮਹਿਰਾ ਜੀ ਵੱਲੋਂ ਕਾਫੀ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ। ਉਸੇ ਤਰ੍ਹਾਂ ਹੀ ਅੱਜ ਲੰਗਰ ਲੱਗੇ ਹੋਏ ਨੇ ਛਬੀਲਾਂ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰ ਤੇ, ਉਹਨਾਂ ਦੀ ਵਸਾਈ ਹੋਈ ਨਗਰੀ ਤਰਨ ਤਾਰਨ ਸਾਹਿਬ ਵਿੱਚ। ਬਾਕੀ ਮੋਤੀ ਰਾਮ ਮਹਿਰਾ ਜੀ ਦੇ ਸਾਰੇ ਸੇਵਕ ਨਾਲ ਨੇ ਜਿਹੜੇ ਕਿ ਸੇਵਾ ਕਰਦੇ ਨੇ। ਅਸੀਂ ਤਾਂ ਇਹੋ ਹੀ ਮਹਾਰਾਜ ਅਗਾੜੀ ਅਰਦਾਸ ਕਰਾਂਗੇ ਕਿ ਗੁਰੂ ਸਾਹਿਬ ਇਹਨਾਂ ਨੂੰ ਤਨੋਂ ਮਨੋਂ ਧਨੋਂ ਤੰਦਰੁਸਤੀ ਦਾਤ ਬਖਸ਼ੇ ਤੇ ਇਸੇ ਤਰ੍ਹਾਂ ਲੰਗਰ ਚੱਲਦੇ ਰਹਿਣ ਤੇ ਸੰਗਤਾਂ ਛਕਦੀਆਂ ਰਹਿਣ। ਇਹੋ ਹੀ ਕਹਿਣਾ ਚਾਹੁੰਦੇ ਆ ਜੀ ਕਿ ਮਹਾਰਾਜ ਚੜ੍ਹਦੀ ਕਲਾ ਚ ਇਹਨਾਂ ਨੂੰ ਰੱਖੇ।